ਤੇ ਬਾਕੀ ਜੇ ਕਿਰਾਏ ਤੇ ਲੈਣਾ ਹੋਵੇ?
ਕਿਰਾਏ ਵਾਲਾ ਵੀ, ਹਾਂ, ਕਿਰਾਇਆ ਹੁਣ ਜਿਵੇਂ ਅੱਗੇ ਆਲੂ ਪੱਟਣ ਦਾ ਸੀਜ਼ਨ ਆਉਣਾ ਗਾ ਤੇ ਉਹ ਸਭ ਦਾ ਹੈਗੀ ਆ, ਮੱਕੀ ਬੀਜਣੀ ਹੈਗੀ, ਕਿਸੇ ਵੀਰ ਭਰਾ ਨੇ 3 ਸਪੀਡ ਰੇਟ ਲੈਣਾ ਤੇ ਸਾਰੇ ਹੈਗੇ ਆਪਣੇ ਕੋਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਆ ਟਰੈਕਟਰ ਤਾਂ ਹੁਣ ਤੁਸੀਂ ਮੈਨੂੰ ਲੱਗਦਾ ਡੈਮੋ ਤੇ ਲਿਆ ਕੇ ਖੜਾਇਆ ਹੋਇਆ, ਸਵਰਾਜ ਵਾਲੇ ਸੋਨੂੰ ਫੜਾ ਕੇ ਵੀ ਟਰੈਕਟਰ ਨਵਾਂ ਲਾਂਚ ਕਰਨਾ ਹੈਗਾ।
ਹਾਂ, ਮੈਂ ਕਿਹਾ ਇਹ ਤਾਂ ਜਮਾ ਨਵੇਂ ਵਰਗਾ ਪਿਆ, ਸੱਟਾਂ ਦੇ ਗੇਅਰ ਨੇ ਸਪੀਡ ਵਾਲੇ ਇੱਥੇ ਉੱਥੇ ਹੋ ਗਿਆ ਆ ਸੀ।
ਠੀਕ ਹੈ ਜੀ। ਉੱਪਰ ਹੈ ਇਹਦਾ
ਹਾਂ, ਤੁਰਿਆ ਜਾਂਦਾ ਇੱਥੋਂ ਬਾਹਰ, ਸਪੀਡ ਘਟ ਗਈ, ਵੱਧ ਗਈ।
ਇੱਥੋਂ ਇੱਥੋਂ ਕਿੰਨੇ ਘੰਟੇ ਚੱਲੇ ਲੱਭੀ?
ਹਾਂ, ਇਹ 200 ਘੰਟਾ ਚੱਲੇ
ਦੋ ਓਨਲੀ।
ਬਸ।
ਮੀਟਰ ਚੈੱਕ ਕਰ ਲੈ ਇੱਕ ਵਾਰੀ,
ਮੈਂ ਕਿਹਾ ਕਰ ਲਿਆ, ਉਹ ਆਊਗਾ ਵੀ CRDI wait ਨਹੀਂ ਆਉਣਗੇ ਤੇ ਜਿਹੜਾ ਮੂਹਰੇ 3 ਕੁਆਂਟਲ ਲੱਗਿਆ ਉਹ ਨਹੀਂ ਆਉਣਾ।
ਘੋੜਾ ਬੰਪਰ ਨਹੀਂ ਲੱਗਿਆ ਹੋਣਾ ਉਹਦਾ, ਉਹ ਨਹੀਂ ਆਉਣਾ ਹੈਗਾ। ਤੇ 50 ਕਿਲੋ ਦਾ ਆ ਰਹਿ ਜੇ।
ਹਾਂ ਹਾਂ
ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਹਾਂਗੇ ਬਾਈ ਜੀ ਬਰਨਾਲੇ ਟਰੈਕਟਰਾਂ ਦੀ ਮੰਡੀ ਤੇ। ਤੇ ਬਾਈ ਜੀ ਆਪਾਂ ਹੁਣ 2-3 ਹਫ਼ਤਿਆਂ ਬਾਅਦੋਂ ਵੀਡੀਓ ਪਾਉਣ ਲੱਗਿਆ ਤੇ ਲੱਭੀ ਬਾਈ ਆਪਣੇ ਨਾਲ ਹੈਗੀ। ਪਿਛਲੇ ਸਾਲ ਬਾਈ ਦੀ ਵੀਡੀਓ ਪੂਰੀ ਬੈਸਟ ਰਹੀ ਹੈਗੀ ਤੇ ਸਾਰੀ ਗੱਲਬਾਤ ਅੱਜ ਕਰਾਂਗੇ। ਤੇ ਇਹ ਵੀ ਬਾਈ ਘੱਟੋ ਘੱਟ 2 ਮਹੀਨੇ ਬਾਅਦੋਂ ਬਾਈ ਮੰਡੀ ਚ ਆਇਆ।
ਹਾਂਜੀ ਹਾਂ ਹਾਂ।
ਸਤਿ ਸ਼੍ਰੀ ਅਕਾਲ ਬਾਈ ਲੱਭੀ।
ਸਤਿ ਸ਼੍ਰੀ ਅਕਾਲ ਜੀ। ਹੋਰ ਐਨ ਜਮਾ ਓਕੇ ਆ ਜੀ।
ਠੀਕ ਹੈ ਲੱਭੀ? ਠੀਕ ਹੈ। ਜ਼ੁਕਾਮ ਲੱਗਿਆ ਹੋਇਆ ਨਾ ਉਹ ਤਾਂ।
ਹੋਰ ਚਲੋ ਠੰਡ ਠੁੰਡ ਬਹੁਤ ਆ ਗਈ, ਬਾਹਰੇ ਅੰਦਰ ਫਿਰਦੇ ਆਗੇ, ਮਾੜਾ ਮੋਟਾ ਹੋ ਜਾਂਦਾ।
ਠੀਕ ਹੈ। ਤੇ ਹੋਰ ਕੋਈ ਗੱਲਬਾਤ ਨਵੀਂ ਤਾਜ਼ੀ?
ਹੋਰ ਜਮਾ ਐਨ ਚੜ੍ਹਦੀ ਕਲਾ ਮਾਲਕ ਦੀ।
ਠੀਕ ਹੈ ਜੀ। ਅੱਜ ਕਿੰਨੇ ਟਰੈਕਟਰ ਨੇ ਜੀ?
ਅੱਜ ਆਪਣੇ ਕੋਲ ਹੈਗੇ ਆ 10 ਟਰੈਕਟਰ।
ਠੀਕ ਹੈ ਜੀ। ਲੋਨ ਵਗੈਰਾ ਦੀ ਸੁਵਿਧਾ ਤਾਂ ਹੈਗੀ ਹੈਗੀ
ਉਹ ਤਾਂ ਆਪਣੀ ਚੱਲਦੀ ਆ, ਉਹ ਤਾਂ ਹੁਣ ਪੂਰਾ ਫਾਸਟ ਕਰਤੀ।
ਪੂਰਾ ਫਾਸਟ ਕਰਤੀ।
ਹਾਂ,
ਠੀਕ ਹੈ ਜੀ। ਤੇ ਹੁਣ ਤੁਹਾਨੂੰ ਬਾਈ ਜੀ ਮੰਨ ਕੇ ਚੱਲੋ ਫਾਈਲ ਖਰਚਾ ਲਿਆਓ ਤੇ ਟਰੈਕਟਰ ਲੈ ਜਾਓ।
ਲੈ ਜਾਓ। ਹਾਂ ਜੀ,
ਠੀਕ ਹੈ ਜੀ। ਤੇ ਬਾਕੀ ਜਿਹੜੀ ਸੁਵਿਧਾ ਟਰੈਕਟਰ ਕੱਟਣ ਦੀ ਵੀ ਹੈਗੀ ਜੀ?
ਹਾਂ, ਟਰੈਕਟਰ ਕੱਟਣ ਦੀ ਵੀ ਹੈਗੀ ਆ ਆਪਣੀ ਉਹ।
ਠੀਕ ਹੈ ਜੀ। ਤੇ ਬਾਕੀ ਜੇ ਕਿਰਾਏ ਤੇ ਲੈਣਾ ਹੋਵੇ?
ਕਿਰਾਏ ਵਾਲਾ ਵੀ, ਹਾਂ, ਕਿਰਾਇਆ ਹੁਣ ਜਿਵੇਂ ਅੱਗੇ ਆਲੂ ਪੱਟਣ ਦਾ ਸੀਜ਼ਨ ਆਉਣਾ ਗਾ ਤੇ ਉਹ ਸਭ ਦਾ ਹੈਗੀ ਆ, ਮੱਕੀ ਬੀਜਣੀ ਹੈਗੀ, ਕਿਸੇ ਵੀਰ ਭਰਾ ਨੇ 3 ਸਪੀਡ ਰੇਟ ਲੈਣਾ ਤੇ ਸਾਰੇ ਹੈਗੇ ਆਪਣੇ ਕੋਲ
ਠੀਕ ਹੈ ਜੀ। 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 ਮੰਨ ਕੇ ਚੱਲੋ ਪੂਰੇ ਉੱਪਰਲੇ ਲੈਵਲ ਦੇ ਟਰੈਕਟਰ ਨਵੇਂ ਸ਼ੋਰੂਮ।
ਨਵੇਂ ਜਮਾ। ਅੱਜ ਤੁਹਾਨੂੰ ਇੱਕ ਹੋਰ ਜਮਾ ਪੂਰਾ ਸਿਰੇ ਦਾ ਝੋਟਾ ਵੀ ਦਿਖਾਵਾਂਗੇ।
ਠੀਕ ਹੈ ਜੀ। ਵੀਡੀਓ 'ਚ ਬਣੇ ਰਹੋ ਬਾਈ ਜੀ, ਤੁਹਾਨੂੰ ਝੋਟਾ ਟਰੈਕਟਰ ਦਿਖਾਵਾਂਗੇ।
ਹਾਂ
ਤੇ ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ DI 35 ਦਾ ਸੋਨਾਲੀਕਾ ਨਾਗ ਦਾ ਬੱਚਾ।
ਹਾਂਜੀ, ਨਾਗ ਦਾ ਬੱਚਾ ਬੱਚਾ।
ਤੇ ਲੈ ਵੀ ਪੱਟੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰਵਾ ਦੇ, ਪੂਰਾ ਕੋਕਾ ਪੀਸ ਪਿਆ। ਜੇ ਰੰਗ ਪੇਂਟ ਦੀ ਗੱਲ ਕਰੀਏ ਜੀ,
ਪਹਿਲਾਂ ਤੁਸੀਂ ਦੇਖ ਕੇ ਜੱਜ ਕਰੋ ਵੀ ਮਾਡਲ ਕਿੰਨਾ ਹੋ ਸਕਦਾ।
ਮਾਡਲ ਮੇਰੇ ਹਿਸਾਬ ਨਾਲ ਜੇ ਆਪਾਂ ਲਾ ਕੇ ਚੱਲੀਏ ਹੋਊਗਾ 22 ਤੇ
13 ਮਾਡਲ ਆ।
13 ਮਾਡਲ।
ਹਾਂ
ਹੁਣ ਫਿਰ ਐ ਮੇਰੀ ਗੱਲ ਵੀ ਸੁਣ ਲੈ, ਆਲ ਓਰੀਜਨਲ ਹੀ ਹੋਣਾ ਚਾਹੀਦਾ।
ਹਾਂ, ਜਮਾ ਮਹਾ ਓਰੀਜਨਲ ਆ, ਗਾਰੰਟੀ ਆ।
ਠੀਕ ਹੈ ਜੀ। ਜਮਾ ਓਰੀਜਨਲ ਟਰੈਕਟਰ ਆ ਬਾਈ ਜੀ, ਸਾਈਡ ਗੇਅਰ ਚ ਆ ਗਿਆ ਤੇ ਕੰਡੀਸ਼ਨ ਕੋਕਾ ਪੀਸ ਪਈ ਤੇ ਟਾਇਰ ਟੱਪੇ ਦੀ ਗੱਲ ਕਰੀਏ ਜੀ,
ਹਾਂ ਹਾਂਜੀ, ਟਾਇਰ ਟੱਪੇ ਹੈਗੇ ਜੀ 80-85 ਪੈਸੇ।
ਤੇ ਹੁਣ ਇਹ ਨਾ ਕਹਿੰਦੀ ਨਾਲ ਦੇ ਨੇ,
ਨਾ ਨਾ ਦਬਾ ਤੇ ਨਾ ਨਾ ਨਾਲ ਦੇ।
ਨਾਲ ਦਾ ਨਹੀਂ। ਠੀਕ ਹੈ ਜੀ। ਤੇ ਸਾਦੇ ਸਟੀਅਰਿੰਗ ਵਾਲਾ ਆ ਗਿਆ ਤੇ ਜਿਵੇਂ ਪੂਰਾ ਘੱਟ ਖਰਚੇ ਵਾਲਾ ਨਾ ਟਰੈਕਟਰ।
ਹਾਂਜੀ ਹਾਂ, ਪੂਰੇ ਘੱਟ ਖਰਚੇ ਵਾਲਾ ਜੀ।
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਇਹਦੀ?
ਇਹਦੀ ਡਿਮਾਂਡ ਹੈਗੀ ਹੈ 3,32,000।
ਠੀਕ ਹੈ, 3,32,000।
ਹਾਂਜੀ,
ਜੇ ਮੇਰੀ ਵੀਡੀਓ ਦੇਖ ਕੇ ਆਊਗਾ
ਤਾਂ 10,000 ਸਿੱਧਾ ਡਿਸਕਾਊਂਟ।
ਲੈ ਬਾਈ ਜੀ, ਪਿਛਲੀ ਵੀਡੀਓ 'ਚ ਆਪਾਂ ਜਦੋਂ ਕਿਹਾ ਸੀਗਾ ਉਹ 'ਚ 5000 ਕਰਿਆ ਸੀ ਤੇ ਐਤਕੀ ਕਰਤਾ 10,000 ਰੁਪਿਆ।
10, ਨਵਾਂ ਸਾਲ ਨਵਾਂ ਡਿਸਕਾਊਂਟ।
ਠੀਕ ਹੈ ਬਾਈ ਜੀ, ਠੀਕ ਹੈ, ਨਵਾਂ ਸਾਲ ਤੇ ਨਵਾਂ ਡਿਸਕਾਊਂਟ। ਠੀਕ ਹੈ ਜੀ।
ਦੇਖੋ ਰਿਮਾਂ 'ਚ ਵੀ ਮੂੰਹ ਦਿਖਦਾ।
ਰਿੰਬਾ 'ਚ ਵੀ ਬਾਈ ਮੂੰਹ ਦਿਖਦਾ ਹੈਗਾ, ਜਿਵੇਂ ਕਹਿ ਦਈਏ ਆਪਾਂ ਡੈਮੋ ਵਾਲੇ ਟਰੈਕਟਰ ਦੇ ਇਦਾਂ ਦੇ ਰਿਮ ਹੁੰਦੇ ਨੇਗੇ।
ਹਾਂ ਜੀ,
ਠੀਕ ਹੈ ਜੀ, ਪੂਰਾ ਕੋਕਾ ਪੀਸ ਪਿਆ ਹੈਗਾ ਤੇ ਬਾਕੀ ਕੰਡੀਸ਼ਨ ਇੱਕ ਵਾਰੀ ਚੈੱਕ ਜ਼ਰੂਰ ਕਰ ਲਿਓ। ਤੇ ਬਾਕੀ ਇੰਜਨ ਗੇਅਰ ਦੀ ਤਾਂ ਗਾਰੰਟੀ ਹੋਊਗੀ।
ਮਹਾ ਪੂਰੀ ਚਲਾ ਕੇ ਬਾਹ ਕੇ ਲੈ ਸਕਦਾ ਬੰਦਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਟਰੈਕਟਰ ਤਾਂ ਹੁਣ ਤੁਸੀਂ ਮੈਨੂੰ ਲੱਗਦਾ ਡੈਮੋ ਤੇ ਲਿਆ ਕੇ ਖੜਾਇਆ ਹੋਇਆ, ਸਵਰਾਜ ਵਾਲੇ ਸੋਨੂੰ ਫੜਾ ਕੇ ਵੀ ਟਰੈਕਟਰ ਨਵਾਂ ਲਾਂਚ ਕਰਨਾ ਹੈਗਾ।
ਹਾਂ, ਮਹਾ ਇਹ ਤਾਂ ਜਮਾ ਨਵੇਂ ਵਰਗਾ ਪਿਆ, 450 ਘੰਟਾ ਚੱਲਿਆ ਸਿਰਫ ਇਹ।
ਠੀਕ ਹੈ, 450 ਘੰਟਾ ਚੱਲਿਆ ਹੋਏਗਾ, 3 ਸਪੀਡ ਚ ਆ ਗਿਆ, ਦੇਗੀ ਚੁੱਲ੍ਹੇ ਵਾਲਾ, ਫੁੱਲ ਟੌਪ।
ਹਾਂ, 3 ਸਪੀਡ, ਹਾਂ, ਫੁੱਲ ਟੌਪ, ਫਾਈਬਰ ਦੀ ਛਤਰੀ ਲੱਗੀ ਹੋਈ ਹੈਗੀ। ਹਜੇ ਤਾਂ ਦੇਖੋ ਲਿਫਾਫੇ ਵੀ ਨਹੀਂ ਲਏ।
ਲਫਾਫੇ ਬਾਈ ਜੀ ਹਜੇ ਤੱਕ ਨਾਲ ਦੇ ਨੇਗੇ।
ਹਾਂਜੀ
ਜਿਵੇਂ ਇਹ ਤਾਂ ਮੈਨੂੰ ਲੱਗਦਾ ਉਹ ਟਰੈਕਟਰ ਹੈਗਾ ਨਾ ਜਿਹਨੇ ਜਹਾਜ਼ ਤੇ ਚੜਨਾ ਹੋਊਗਾ, ਉਹ ਵਿਕਿਆ ਗਿਆ, ਇਹ ਉਹੀ ਵਿਕਿਆ,
ਹਾਂ, ਜ਼ਿਆਦਾਤਰ ਉਹੀ ਵਿਕਿਆ ਜਾਂਦੇ ਆ, ਬਾਕੀ ਅੱਡੋ ਅੱਡੀ ਕਈ ਵਾਰ ਮਜਬੂਰੀਆਂ ਬਣ ਜਾਂਦੀਆਂ ਜੀ।
ਮਜਬੂਰੀਆਂ ਬਣ ਜਾਂਦੀਆਂ ਨੇ ਜਿਵੇਂ ਆਪਾਂ ਕਹੀਏ।
ਹਾਂਜੀ,
ਤੇ ਹਾਰ ਹੂਰ ਵੀ ਅਜੇ ਤੱਕ ਤਾਂ ਕਹਿੰਦੇ ਨਾਲ ਦੇ ਹੀ ਹੈਗਾ।
ਨਾਲ ਦੇ ਹੀ ਪਿਆ ਜੀ ਹਜੇ ਤਾਂ।
ਤੇ ਜਿਹੜੇ ਲੱਭੀ ਆਪਣੇ ਕੋਲ ਟਰੈਕਟਰ ਆਉਂਦੇ ਨੇਗੇ ਨਾ, ਜਿਹੜੇ ਟੌਪ ਮਾਡਲ ਨੇ, ਨਾਲ ਦੇ ਹਾਰ ਵਾਲੇ ਆਉਂਦੇ ਨੇਗੇ।
ਹਾਂਜੀ ਹਾਂ ਜੀ,
ਠੀਕ ਹੈ ਜੀ। ਤੇ ਇਹ ਕਿੰਨੇ ਘੰਟੇ ਚੱਲਿਆ ਜੀ?
ਇਹ 450 ਘੰਟੇ ਚੱਲਿਆ ਜੀ।
450 ਘੰਟਾ ਚੱਲਿਆ, ਮਾੜਾ ਮੋਟਾ ਗੇੜੇ ਫੇੜੇ ਤੇ ਚੱਲਿਆ, ਮਤਲਬ ਜ਼ਮੀਨ 'ਚ ਤਾਂ ਬਾੜੇ ਨਹੀਂ ਹੋਣਾ।
ਬਸ ਗੇੜੇ ਫੇੜ ਮਾੜਾ ਮੋਟਾ ਜਿਹਾ ਐਤਕੀ ਕਣਕ ਬੀਜੀ ਹੋਣੀ ਬਸ।
ਠੀਕ ਹੈ ਜੀ। ਤੇ ਫਰੰਟ ਟਾਇਰ ਦਿਖਾ ਦੇ ਪੱਟੀ, ਹਜੇ ਤੱਕ ਨਾਲ ਦੇ ਡੁੱਬਣੇ ਪਏ ਨੇ।
ਹਾਂ
ਜਿਵੇਂ ਆਪਾਂ ਕਹਿੰਦੇ ਕੰਪਨੀ ਵਾਲੇ ਇਹਨਾਂ ਕੋਲ ਬਾਬਾ ਟਰੈਕਟਰ ਸੇਲ ਪਰਚੇਜ ਵਾਲੇ ਕੋਲ ਕਢਾ ਕੇ ਕਹਿੰਦੇ ਅਸੀਂ ਨਵਾਂ ਟਰੈਕਟਰ ਲਾਂਚ ਕਰਨਾ ਹੈਗਾ, ਡੈਮੋ ਲਾ ਦਿਓ ਉੱਥੇ। ਠੀਕ ਹੈ ਜੀ।
ਹਾਂ,
ਤੇ ਕੀ ਡਿਮਾਂਡ ਹੈਗੀ ਇਹਦੀ ਰੱਬੀ?
ਇਹਦੀ ਡਿਮਾਂਡ ਹੈਗੀ 7,82,000।
ਠੀਕ ਹੈ ਜੀ। ਤੇ ਬਾਕੀ ਜੇ ਕਹਦੀ ਅਲੱਗ ਦੇ ਕਲੱਚ ਵਾਲਾ ਜਾਣਾ ਇਹ।
ਹਾਂ, ਅੱਡ ਦੇ ਕਲੱਚ ਵਾਲਾ ਆ ਗਿਆ, ਟਾਪ ਮਾਡਲ ਵਾਧੂ ਨੇ।
ਠੀਕ ਹੈ, ਇਹ ਤਾਂ ਜੇ ਫੀਚਰ ਗਿਣਨ ਲੱਗ ਜੇ ਵਾਧੂ ਨੇਗੇ,
ਤੇ ਜਿਹੜੀ ਮੇਨ ਗੱਲ ਹੈ, ਇਹਦਾ ਖਰਚਾ ਬਹੁਤ ਘੱਟ ਹੈ ਜੀ।
ਬਹੁਤ ਘੱਟ ਖਰਚੇ ਵਾਲਾ ਗਾ।
ਹਾਂਜੀ,
ਤੇ ਇਹ ਤਾਂ ਕਲਮ ਤੱਕ ਕਹਿਣ ਦਾ ਲੋੜ ਹੀ ਨਹੀਂ ਹੈ ਨਾ, ਨਵੀਂ ਹੈਗਾ ਜਮਾ ਝੋਟਾ ਟਰੈਕਟਰ।
ਨਾ ਇਹ ਤਾਂ ਬਸ।
ਤੇ ਅੱਗੇ ਹੈਗਾ ਬਾਈ ਜੀ ਇੱਕ ਹੋਰ ਝੋਟਾ ਜਮਦੂਤ ਦਾ ਕਹਦੀ ਇਹਨਾਂ ਨਾ।
ਹਾਂ, ਇਹ ਤਾਂ ਜਮਦੂਤ ਦਾ, ਇਹ ਤਾਂ ਅੰਨੀ ਜਾਣ ਵਾਲੀ ਆ।
ਠੀਕ ਹੈ ਜੀ, ਅੰਨੀ ਜਾਣ ਵਾਲਾ ਗਾ।
ਹਾਂਜੀ,
ਤੇ 2 ਸਪੀਡ ਨਹੀਂ, 3 ਸਪੀਡ ਨਹੀਂ, 4 ਸਪੀਡ, ਇਹ ਵੀ 4 ਸਪੀਡ ਚ ਹੈਗਾ।
4 ਸਪੀਡ, 4 ਸਪੀਡ ਦਾ ਵੀ ਹੋਰ ਫੰਕਸ਼ਨ ਆ।
ਤੇ ਹਾਂਜੀ
ਲੋਕਾਂ ਦੇ ਗੇਅਰ ਨੇ ਸਪੀਡ ਵਾਲੇ ਇੱਥੇ ਉੱਥੇ ਹੋ ਗਿਆ ਆਹ ਸੇ।
ਠੀਕ ਹੈ, ਉੱਪਰ ਹੈ ਇਹਦਾ
ਹਾਂ, ਤੁਰਿਆ ਜਾਂਦਾ ਇੱਥੋਂ ਬਾਹਰ, ਸਪੀਡ ਘਟ ਗਈ ਵੱਧ ਗਈ।
ਇੱਥੋਂ ਇੱਥੋਂ।
ਹਾਂ
ਲੈ ਬਾਈ ਜੀ, ਅਲੱਗ ਫੀਚਰ ਵਾਲਾ ਤੇ 4 ਸਪੀਡ ਵਾਲਾ।
ਹਾਂ ਜੀ,
ਤੇ ਟਾਇਰ ਟੱਪੇ ਦੀ ਗੱਲ ਕਰੀਏ ਜੀ ਇਹਦੇ।
ਟਾਇਰ ਟੱਪੇ 80 ਪੈਸੇ ਜੀ।
ਠੀਕ ਹੈ ਜੀ, ਚਾਲ ਚਲਾਵੇ ਦੀ ਗੱਲ ਕਰੀਏ ਕਿੰਨੇ ਘੰਟੇ ਚੱਲੇ ਲੱਭੀ ਇਹ?
ਇਹ ਚੱਲਿਆ ਹੋਇਆ ਮੈਨੂੰ ਲੱਗਦਾ 1000 ਤੋਂ 1500 ਇੰਨਾ ਕੁ ਚੱਲਿਆ ਹੋਇਆ।
ਠੀਕ ਹੈ ਜੀ। ਤੇ ਬਾਕੀ ਪਿਛਲੇ ਰਿੰਬਾ ਰੁੰਬਾ ਤੇ ਵੀ ਪੱਟੀ ਨਿਗਾਹ ਮਰਵਾ ਦੇ ਵੇਟ।
ਹਾਂ, ਆਹ ਪਰਚੀਆਂ ਪਈਆਂ।
ਲੈ ਬਾਈ ਜੀ, ਹਜੇ ਤੱਕ ਸਲਿੱਪਾਂ ਸਲੁੱਪਾਂ ਵੀ ਨਾਲ ਦੀਆਂ ਪਈਆਂ ਨੇਗੀਆਂ ਤੇ ਵੇਟ ਵਗੈਰਾ ਵੀ ਨਾਲ ਦੇ ਲੱਗੇ ਹੋਏ ਨੇਗੇ।
ਹਾਂ ਜੀ ਹਾਂ, ਨਾਲ ਦੇ ਓਰੀਜਨਲ ਵੇਟ ਆ, ਹੈਵੀ ਹੁੱਕ ਲੱਗੀ ਹੋਈ ਆ ਸਪੈਸ਼ਲ।
ਠੀਕ ਹੈ ਜੀ। ਤੇ ਜਿਵੇਂ ਆਪਾਂ ਕਹਿ ਦਈਏ ਆ ਵੇਟ ਵਗੈਰਾ ਹੀ ਲਾ ਲੈਂਦੇ ਨੇ ਨਾ ਅੱਧੇ ਤਾਂ ਕਈ ਬਾਈ।
ਹਾਂ ਜੀ, ਪਰ ਆਪਾਂ ਨੀ ਉਹ ਕੰਮ ਕਰਨਾ ਜੀ, ਜਿਹੜੀ ਚੀਜ਼ ਨਾਲ ਆਈ ਆ ਨਾਲ ਦੇਣੀ ਆ ਆਪਾਂ।
ਠੀਕ ਹੈ ਜੀ। ਤੇ ਹੁੱਕਾ ਨਾਲ ਆਈ ਹੈਗੇ। ਠੀਕ ਹੈ ਜੀ। ਉਹ ਤਾਂ ਜੇ ਹੈਵੀ ਪੂਰੀ ਫੁੱਲ ਹੈਵੀ ਹੁੱਕ ਲੱਗੀ ਹੋਈ ਆ, ਆਮ ਤਾਂ ਜਿਵੇਂ ਕਹਿ ਦਈਏ ਕੱਲਾ ਆ ਡਬਲ ਕਰਕੇ ਲੱਗੀ ਪਈ ਹੁੰਦੀ ਹੈ ਨਾ।
ਹੈਵੀ ਹੁੱਕ ਲੱਗੀ ਆ ਸਪੈਸ਼ਲ, ਇੰਨੀ ਹੈਵੀ ਦਾ। ਹਾਂ ਜੀ,
ਠੀਕ ਹੈ ਜੀ। ਤੇ ਕੀ ਡਿਮਾਂਡ ਆ ਲੱਭੀ ਇਹਦੀ?
ਇਹਦੀ ਡਿਮਾਂਡ ਹੈਗੀ 7 ਲੱਖ ਰੁਪਈਆ ਜੀ।
7 ਲੱਖ ਰੁਪਇਆ।
ਹਾਂਜੀ
ਤੇ 10,000 ਰੁਪਇਆ ਤਾਂ ਮੇਰਾ ਉੱਡ ਹੀ ਗਿਆ ਨਾ।
ਹਾਂਜੀ ਹਾਂ,
ਹੁਣ ਤਾਂ 7 ਲੱਖ ਫਿਰ ਥੋੜਾ ਮਹਿੰਗਾ ਹੋ ਜਾਂਦਾ ਗਾ, ਹੁਣ ਤਾਂ 6,90,000 ਹੀ ਕਹਿ ਲਈਏ।
ਚੱਲ 6,90,000 ਕਹਿ ਲਈਏ ਆਪਾਂ।
ਠੀਕ ਹੈ ਜੀ। ਤੇ ਆਹ ਤਾਂ ਉਹ ਟਰੈਕਟਰ ਹੈਗਾ ਲੱਭੀ, ਤੂੰ ਇਹਨੂੰ ਸਹੀ ਦੱਸੀ ਕਿੰਨਾ ਕੁ ਪਸੰਦ ਕਰਦਾ ਗਾ?
ਬਹੁਤ ਆਇਆ। ਚਲੋ ਆਪਾਂ ਤਾਂ ਸਾਰੇ ਪਸੰਦ ਆ ਗਏ, ਆਪਾਂ ਤਾਂ ਸਾਰੇ ਵੇਚਦੇ ਆ। ਗੱਲ ਕਰ ਐਤਕੀ ਇਹ ਪਸੰਦ ਬਹੁਤ ਕੀਤਾ ਗਿਆ 963।
ਹਾਂ, ਠੀਕ ਆ ਜੀ। ਤੇ ਜਿਵੇਂ ਆਪਾਂ ਸੋਨਾਲੀਕਾ ਤੇ ਕਿਹਾ ਸੀ ਨਾ ਵੀ ਆਹ ਟਰੈਕਟਰ ਬਹੁਤ,
ਗਾਹਕਾਂ ਵੱਲੋਂ ਬਹੁਤ ਰੇਟ ਵਿਕਿਆ ਇਹ। ਹਾਂ, ਸੋਨਾਲੀਕਾ ਜਿਵੇਂ 3 ਸਪੀਡ ਵੇਚਿਆ ਸੀ ਆਪਾਂ, ਉਹੀ ਗੱਲ ਇਹਦੀ ਆ।
ਹਾਂ, ਚੇਂਜਰ ਵਾਲਾ, ਉਹੀ ਗੱਲ ਇਹਦੀ ਹੈਗੀ, ਉਨੀ ਇਹ ਵੀ ਕਹੇਗਾ।
ਹਾਂ ਹਾਂ, ਉਨਾ ਹੀ ਇਹ ਵਿਕਿਆਗਾ।
ਤੇ ਜੇ ਇਹਦੇ ਫੀਚਰਾਂ ਦੀ ਗੱਲ ਕਰੀਏ, ਇਹਦਾ ਤਮਾਮ ਹੀ ਫੀਚਰ ਨੇ।
ਇਹਦਾ ਵਾਧੂ ਫੀਚਰ ਆ ਜੀ, double PTO, reverse PTO, 540, 540 E,
double PTO 540 E ਤੇ ਖੁੱਲੇ ਪਲੇਟਫਾਰਮ ਵਾਲਾ।
ਖੁੱਲੇ ਪਲੇਟਫਾਰਮ।
ਠੀਕ ਆ ਜੀ। ਤੇ ਇੱਕ ਫੀਚਰ ਇਹਦੇ ਹੋਰ ਵੀ ਆ, ਕਈ ਵੀਰ ਕਹਿੰਦੇ ਹੁੰਦੇ ਨੇ ਨਾ ਖਲ ਪਾਉਣ ਵੇਲੇ ਔਖੇ ਜਿਹੇ ਹੋ ਜਾਂਦੇ ਕਹਿੰਦੇ ਨੇ।
ਹਾਂ, ਪਿੱਛੇ ਇਹਦੇ ਲੀਵਰ ਲੱਗਿਆ ਹੋਇਆ ਹੈਗਾ ਪਿੱਛੇ ਹੀ।
ਲੈ ਬਈ ਦਿਖਾ ਦਈਏ। ਤੇ ਕਈ ਵਾਰ ਨੂੰ ਹੁੰਦਾ ਨਹੀਂ ਹੈ ਨਾ, ਦਿਖਾਉਣਾ ਜ਼ਰੂਰੀ ਬਣਦਾ ਗਾ।
ਹਾਂਜੀ, ਆ ਪਿੱਛੇ ਇਹਦੇ ਲੀਵਰ ਲੱਗਿਆ ਹੋਇਆ, ਇੱਥੇ ਲਿਫਟ ਡਾਊਨ ਹੋ ਗਿਆ ਦੇਖੋ, ਇੱਥੇ ਹੀ ਅਪ ਹੋ ਜਾਣੀ ਹੈ।
ਤੇ ਲਓ ਬਾਈ ਜੀ, ਇੱਥੋਂ ਅਪ ਹੋ ਜਾਣੀ ਹੈਗੀ।
ਹਾਂ,
ਠੀਕ ਹੈ ਜੀ। ਤੇ ਕਿੰਨੇ ਮਾਡਲ ਸੀ ਲੱਭੀ ਇਹ?
ਇਹ 18।
18 ਮਾਡਲ ਹੈਗਾ।
ਹਾਂਜੀ, ਟਾਇਰ ਤਾਂ 95 ਪੈਸੇ ਪਏ ਹੈਗੇ, ਨਵੇਂ ਕਹਿ ਲਓ ਚਾਹੇ ਨਾ, ਨਾਲ ਦੇ ਨਹੀਂ, ਦੁਬਾਰੇ ਦੇ ਆ।
ਤੇ ਟਾਇਰ ਟੱਪਿਆਂ ਦੀ ਗੱਲ ਕਰੀ ਲੱਭੀ ਇਹਦੇ 95 ਪੈਸੇ ਟਾਇਰ ਨਾਲ ਦੇ ਪਏ ਨੇਗੇ। ਤੇ ਰੰਗ ਪੇਂਟ ਦੁਬਾਰੇ ਦੇ।
ਹਾਂਜੀ,
ਠੀਕ ਹੈ ਜੀ। ਤੇ ਚੱਲ ਚਲਾਵਾ ਕਿੰਨਾ ਕੁ ਚੱਲੇਗਾ ਫਿਰ?
ਇਹ ਚੱਲਿਆ ਹੋਇਆਗਾ 1200 ਘੰਟਾ ਚੱਲਿਆ
12 ਕੁ। ਠੀਕ ਹੈ ਜੀ।
ਤੇ 18 ਮਾਡਲ ਹੈ ਇਹ। ਇਹਦਾ ਰੇਟ ਹੈਗਾ 6,15,000, ਪੰਜਾਬ ਨੰਬਰ।
ਠੀਕ ਹੈ ਜੀ। ਤੇ ਕਿੰਨੇ 12ਵੇਂ ਮਹੀਨੇ ਦਾ?
ਹਾਂ
12ਵੇਂ ਮਹੀਨੇ ਫਿਰ ਤਾਂ ਆਪਾਂ 19 ਮਾਡਲ ਹੀ ਕਹਿ ਲਈਏ ਨਾ ਇਹਨੂੰ।
ਹਾਂ,
ਠੀਕ ਹੈ ਜੀ, 19 ਮਾਡਲ ਹੈਗੇ ਤੇ 6,15,000 ਰੁਪਇਆ ਰੇਟ ਹੈਗਾ। ਮੈਂ ਇਹ ਚੋਂ 15,000 ਰੁਪਇਆ ਡਿਸਕਾਊਂਟ ਕਰਦਾ।
ਚੱਲ 15,000 ਕਰਤਾ ਆਪਾਂ ਡਿਸਕਾਊਂਟ।
ਠੀਕ ਹੈ ਜੀ, 6 ਲੱਖ ਰੁਪਏ ਦਾ ਬਾਈ ਕਹਿੰਦਾ ਬਣ ਜਾਊਗਾ। ਤੇ ਇਦੋਂ ਅੱਗੇ ਵੀ ਬਾਈ ਜੇ ਤੁਸੀਂ ਆਓਗੇ ਫੁੱਲ ਮਾਨਤਾਨ ਕਰਨਗੇ ਹਨਾ। ਬਾਬਾ ਟਰੈਕਟਰ ਸੇਲ ਪਰਚੇਜ। ਤੇ ਅੱਗੇ ਹੈਗਾ ਬਾਈ ਜੀ ਇੱਕ ਹੋਰ 3 ਸਪੀਡ ਚ ਪੂਰਾ ਝੋਟਾ ਟਰੈਕਟਰ।
ਹਾਂਜੀ,
ਤੇ ਮੈਂ ਕਹਿੰਦਾ ਡੈਮੋ ਵਾਲਾ ਟਰੈਕਟਰ ਤਾਂ ਪਹਿਲਾਂ ਉਰੇ ਆ ਕੇ ਖੜ ਜਾਂਦੇ ਨੇ ਤੁਹਾਡੇ ਕੋਲੇ। ਤੇ ਇਹ ਕਿੰਨੇ ਮਾਡਲ ਲੱਭੀ?
ਇਹ ਵੀ 22 ਮਾਡਲ ਹੈ ਜੀ, 22 ਦੇ 7ਵੇਂ ਦਾ ਇਹ।
ਇਹ ਵੀ 22 ਮਾਡਲ ਆ, ਫੁੱਲ 22 ਦੇ 7ਵੇਂ ਦਾ।
ਹਾਂਜੀ ਹਾਂਜੀ, ਇਹਦੇ ਵੀ ਪਰਚੀਆਂ ਪੁਰਚੀਆਂ ਵੀ ਪਈਆਂ ਨੇ,
ਫੀਚਰਾਂ ਦੀ ਤਾਂ ਕਹਿਣ ਦੀ ਲੋੜ ਹੀ ਨਹੀਂ ਇਹਦੇ। ਲੈ ਬਈ ਸਲਿੱਪਾਂ ਸਲੁੱਪਾਂ ਸਾਰੀਆਂ ਇਹਦੇ ਵੀ ਨਾਲ ਦੀਆਂ ਲੱਗੀਆਂ ਹੋਈਆਂ ਨੇ ਅਜੇ ਤੱਕ। ਠੀਕ ਹੈ ਜੀ, ਬਾਕੀ ਕੰਡੀਸ਼ਨ ਚੈੱਕ ਕਰ ਲਓ। ਤੇ ਟਾਇਰ ਟੱਪਿਆਂ ਦੀ ਗੱਲ ਕਰੀਏ।
ਲਿਫਾਫੇ ਲਫੂਫੇ ਸਾਰਾ ਕੁਝ ਉਵੇਂ ਪਿਆ ਇਹਦੇ ਵੀ।
ਠੀਕ ਹੈ, ਪੱਟੀ ਲਫਾਫੇ ਲਫੂਫੇ ਦਿਖਾ ਦੇ। ਲਫਾਫੇ ਲਫੂਫੇ ਵੀ ਅਜੇ ਕੰਪਨੀ ਤੇ ਆਪਾਂ ਕਹਿ ਦਈਏ ਜਿਵੇਂ ਉਹ ਵੀ ਲੱਗੇ ਪਏ ਨੇਗੇ। ਤੇ ਟਾਇਰ ਟੱਪੇ ਦੀ ਗੱਲ ਕਰੀ ਲੱਭੀ
ਟਾਇਰ ਟੱਪੇ 95 ਪੈਸੇ ਜੀ,
95 ਪੈਸੇ। ਤੇ ਆਹ ਦਿਖਾਈ ਪੱਟੀ। ਤੇ
ਟਰੈਕਟਰ 100 ਪੈਸੇ, ਟਾਇਰ 95 ਪੈਸੇ।
ਇੰਡੀਕੇਟਰਾਂ ਦੇ ਵੀ ਹਜੇ ਤੱਕ ਜਿਵੇਂ ਆਪਾਂ ਕਹਿੰਦੇ ਲਫਾਫੇ ਜਿਹੜੇ ਹੁੰਦੇ ਨੇ, ਲਫਾਫੇ ਇਹਨਾਂ ਤੋਂ ਵੀ ਲੈ ਜਾਂਦੇ ਹੁੰਦੇ ਨੇਗੇ। ਤੇ ਕਿੰਨੇ ਘੰਟੇ ਚੱਲੇ ਲੱਭੀ ਇਹ?
ਇਹ 200 ਘੰਟਾ ਚੱਲੇ
ਦੋ ਓਨਲੀ।
ਬਸ।
ਮੀਟਰ ਚੈੱਕ ਕਰ ਲੈ ਇੱਕ ਵਾਰੀ, ਕਰ ਲੈ।
ਮੈਂ ਕਿਹਾ ਕਰ ਲਿਆ, ਕਰ ਲਿਆ ਜੀ, ਕਰ ਲਿਆ।
200 ਘੰਟਾ ਚੱਲਿਆ ਹੋਇਆ। ਹੁਣ ਤਾਂ ਬਾਈ ਜੇ ਨਵਾਂ ਟਰੈਕਟਰ ਖਰੀਦਣਾ ਚਾਹੁੰਦੇ ਹੋ, ਨਵੇਂ ਦਾ ਰੇਟ ਦੱਸ ਲੱਭੀ ਪਹਿਲਾਂ।
ਨਵੇਂ ਦਾ ਰੇਟ ਇਹਦਾ ਹੈਗਾ ਜੀ 8.5 ਤੋਂ ਉੱਤੇ। ਹਾਂ, ਉਹਦੇ ਚ ਨਾ ਬੰਪਰ ਦੇਣਾ ਆਪਾਂ ਨੂੰ ਉਹਨਾਂ ਨੇ, ਬੰਪਰ, ਹਾਂ ਬੰਪਰ ਅੱਡ ਤੇ ਬਾਕੀ ਆਉਂਦਾ ਉਹ ਦੂਜੀ ਸ਼ੋਅ ਵਾਲਾ ਗਾ, ਜਿਹੜੀ ਨਵੀਂ ਸ਼ੋਅ ਆਈ ਆ।
8.5 ਤੋਂ ਉੱਤੇ ਨਾ ਉਹਨਾਂ ਨੇ ਬੰਪਰ ਦੇਣਾਗਾ, ਬੰਪਰ ਵੀ ਆਪਦਾ ਹੋਊਗਾ। ਜਿਹੜੀ ਨਵੀਂ ਸ਼ੋਅ ਆਈ ਹੈਗੀ ਆਪਾਂ ਜਿਵੇਂ ਕਹਿੰਦੇ ਪਲਾਈ ਵਾਲੀ,
ਹਾਂ ਹਾਂ ਹਾਂ, ਪਰ ਆਪਣੇ ਤਾਂ ਇਹੀ ਚੱਲਦਾ ਗਾ।
ਇਹੀ ਚੱਲਦਾ ਟ੍ਰੈਂਡ 'ਚ।
ਹਾਂ, ਟ੍ਰੈਂਡ 'ਚ ਚੱਲਦਾ।
ਠੀਕ ਹੈ ਜੀ। ਜਿਵੇਂ ਆਪਾਂ ਸਟਾਰਟਿੰਗ 'ਚ ਵੀਡੀਓ ਪਾਉਂਦੇ ਹੁੰਦੇ ਸੀਗੇ ਵੀ ਇਹ ਤਾਂ ਬਰਨਾਲੇ ਦੀ ਸ਼ਾਨ ਆ, ਬਰਨਾਲੇ ਦੀ ਨਹੀਂ ਕਹਿੰਦੇ, ਇਹ ਪੰਜਾਬ ਦੀ ਸ਼ਾਨ ਹੋ ਗਿਆ।
ਹਾਂ, ਪੰਜਾਬ ਦੀ ਸ਼ਾਨ ਮਾਲਵੇ ਦੀ ਤਾਂ ਸਪੈਸ਼ਲ ਹੀ ਆ।
ਠੀਕ ਹੈ ਜੀ। ਤੇ ਦੋ ਮਾਲਵੇ ਦਾ ਸਪੈਸ਼ਲੀ ਹੈਗੀ।
ਹਾਂਜੀ, 22 ਜੀ।
ਤੇ ਕਿੰਨੇ ਮਾਡਲ ਸੀ ਲੱਭੀ ਇਹ? 22 ਮਾਡਲ ਹੈਗਾ।
ਹਾਂਜੀ, ਇਹਦਾ 7,72,000।
ਕੀ ਰੇਟ ਰੱਖਿਆ ਇਹਦਾ? 7,72,000।
ਹਾਂਜੀ ਹਾਂ ਜੀ, ਹਾਂ, ਪੂਰਾ ਸਿੱਧਾ।
ਲੱਖ ਰੁਪਏ ਦਾ ਫਾਇਦਾ ਹੋ ਗਿਆ ਨਾ ਸਿੱਧਾ ਸਿੱਧਾ। ਠੀਕ ਹੈ ਜੀ। ਤੇ ਨਾਮ ਨੂਮ ਇਹਦਾ ਉਹ ਮਤਲਬ ਨਿਕਲਿਆ ਹੋਇਆ ਨੰਬਰ ਨੰਬਰ?
ਹਾਂ ਜੀ ਹਾਂ, ਨੰਬਰ ਆਇਆ ਹੋਇਆ।
ਠੀਕ ਹੈ ਜੀ। ਚਲੋ ਬਈ ਅੱਗੇ ਦਿਖਾ ਦਈਏ ਤੁਹਾਨੂੰ ਇੱਕ ਤਾਂ ਆਪਾਂ ਝੋਟਾ ਦਿਖਾਉਂਦੇ ਦਿਖਾਉਂਦੇ ਹੁਣ ਤੁਹਾਨੂੰ ਗੈਂਡਾ ਦਿਖਾ ਦਾਂਗੇ।
ਐ ਪੂਰਾ ਮਹਾ ਸਿਰੇ ਵਾਲੀ ਚੀਜ਼ ਹੈ।
ਲੈ ਬਈ, ਦੇਖਣ ਨੂੰ ਵੀ ਗੈਂਡਾ ਹੀ ਲੱਗਦਾ ਹੈਗਾ ਬਾਕੀ। ਤੇ ਪੂਰੇ ਹੈਵੀ ਬੰਪਰ ਲੱਗਿਆ ਹੋਇਆ ਹੈਗਾ ਤੇ 4x4 ਦਾ 2.5 ਕੁਇੰਟਲ ਦਾ ਹੈਗਾ।
2.5 ਕੁਇੰਟਲ ਦਾ ਬੰਪਰ ਆ। ਹਾਂਜੀ, 2.5 ਕੁਇੰਟਲ ਦਾ ਬੰਪਰ ਆ ਤੇ 50 ਕਿਲੋ ਦਾ ਹੈਗਾ ਸਪੈਸ਼ਲ ਨਾਲ।
ਠੀਕ ਹੈ, 50 ਕਿਲੋ ਦਾ weight ਲੱਗਿਆ ਹੋਇਆ ਹੈਗਾ।
ਹਾਂਜੀ।
2.5 ਕੁਇੰਟਲ, 3 ਕੁਇੰਟਲ ਹੋ ਗਿਆ।
ਹਾਂਜੀ,
ਠੀਕ ਹੈ ਜੀ। ਤੇ ਚਾਲ ਚਲਾਵੇ ਦੀ ਗੱਲ ਕਰੀ ਲੱਭੀ, ਇਹ ਕਿੰਨਾ ਕੁ ਚੱਲਿਆ ਹੋਊਗਾ?
ਇਹ 600 ਕੁਛ ਘੰਟੇ ਚੱਲੇ ਹੋਏ।
600 ਕੁਛ ਕੁ ਘੰਟੇ ਚੱਲਿਆ ਹੋਇਆ ਹੈਗਾ ਤੇ ਫੁੱਲ ਟੌਪ ਮਾਡਲ ਹੈਗਾ ਤੇ ਆਲ ਓਰੀਜਨਲ ਹੀ ਇਹ ਵੀ।
ਹਾਂਜੀ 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 ਹਾਂ ਹਾਂ,
ਤੇ ਰਿੰਮਾ ਰੁੰਮਾ ਤੇ ਪੱਟੀ ਗੇੜਾ ਮਰਵਾ ਦਈਏ ਨਾ।
ਜਮਾ ਓਕੇ ਆ ਸਾਰਾ ਕੰਡੀਸ਼ਨ।
ਤੇ ਟਾਇਰ ਟੱਪੇ ਦੀ ਗੱਲ ਕਰੀਏ ਜੀ, ਕੁਛ ਹੋ ਹੀ ਨਹੀਂ ਹੋਣਾ।
ਟਾਇਰ 600 ਘੰਟਾ ਚੱਲਿਆ, ਤੁਸੀਂ ਆਪ ਹੀ ਦੇਖ ਲਓ।
ਠੀਕ ਹੈ ਜੀ। ਤੇ ਹਰ ਉਰ ਨਾਲ ਦੀ ਹੈਗਾ।
ਹਾਂਜੀ ਹਾਂ, ਕਾਗਜ਼ ਕੂਗਜ਼ ਇਹਦੇ ਵੀ ਪਏ ਹੈਗੇ ਉਹ ਵੀ।
ਠੀਕ ਹੈ ਜੀ, ਲਿਫਾਫੇ ਲਫੂਫੇ ਇਹਦੇ ਵੀ ਲੱਗੇ ਹੋਏ ਨੇ, ਸੀਟਾਂ ਸੂਟਾਂ ਵਗੈਰਾ। ਤੇ ਬਾਕੀ ਤੁਸੀਂ ਕੰਡੀਸ਼ਨ ਚੈੱਕ ਜ਼ਰੂਰ ਕਰਕੇ ਲੈ ਕੇ ਜਾਇਓ ਇੱਕ ਵਾਰੀ।
ਹਾਂਜੀ, ਵੇਟ ਵੀ ਲੱਗੇ ਹੋਇਆ ਇਹਦੇ, ਕੰਪਨੀ ਵੱਲੋਂ ਆਉਂਦੇ ਨਹੀਂ ਵੇਟ, ਤੇ ਨਾਲ ਲੱਗੇ ਹੋਏ ਆ, ਆਪਾਂ ਨਾਲ ਹੀ ਦੇਣੇ ਆ।
ਵੇਟ ਵੀ ਲੱਗੇ ਹੋਏ ਆ। ਠੀਕ ਹੈ ਜੀ। ਦਿਖਾ ਦੇ ਪੱਟੀ ਕਰਨ ਵੇਟਾਂ ਦੇ ਮਾੜਾ ਜੀ ਨਿਗਾਹ ਮਰਵਾ।
ਓਰੀਜਨਲ ਵੇਟ ਲੱਗੇ ਹੋਏ ਆ, ਬਾਕੀ ਇਹ ਦੇਸੀ ਵੀ ਆਉਂਦੇ ਹੈਗੇ, ਓਰੀਜਨਲ ਲੱਗਿਆ ਨਾਲ ਹੀ ਲੱਗਿਆ, ਆਪਾਂ ਨਾਲ ਹੀ ਦੇਣੇ।
ਓਰੀਜਨਲ ਆ ਗਏ। ਠੀਕ ਹੈ ਜੀ। ਠੀਕ, ਪਲਾਸਟਿਕ ਦੇ ਨਾ ਹੋਣ,
ਨਾ ਨਾ, ਮਹਾ ਪੂਰੇ ਹੈਵੀ, ਪੂਰੇ ਹੈਵੀ ਹੈਗੇ, 50 ਕਿਲੋ ਵਾਲੀ ਪਲੇਟ ਆ।
ਹੈਵੀ ਲੱਗੇ ਹੋਏ ਹੈਗੇ, 50 ਕਿਲੋ ਵਾਲੀ। ਠੀਕ ਹੈ ਜੀ।
ਹਾਂਜੀ,
ਤੇ ਕੀ ਡਿਮਾਂਡ ਆ ਲੱਭੀ ਇਹਦੀ?
ਇਹਦੀ ਡਿਮਾਂਡ ਹੈਗੀ ਆ 11,75,000।
ਠੀਕ ਆ।
ਹਾਂਜੀ, ਇਹ ਨਵਾਂ ਹੈਗਾ 14.25 ਲੱਖ ਦਾ।
ਤੇ 14.25 ਲੱਖ ਦਾ।
ਹਾਂ, ਉਹ ਆਊਗਾ ਵੀ CRDI, wait ਨਹੀਂ ਆਉਣਗੇ, ਤੇ ਜਿਹੜਾ ਮੂਰੇ 3 ਕੁਆਂਟਲ ਲੱਗਿਆ ਉਹ ਨਹੀਂ ਆਉਣਾ।
ਕੋੜਾ ਬੰਪਰ ਨਹੀਂ ਲੱਗਿਆ ਹੋਣਾ, ਉਹ ਨਹੀਂ ਆਉਣਾ ਹੈਗਾ। ਤੇ 50 ਕਿਲੋ ਦਾ ਆ ਰਹਿ ਜਾਓ।
ਹਾਂ ਹਾਂ
ਸਹੀ ਗੱਲ ਆ ਬਈ, ਫੁੱਲ ਫੀਚਰ ਤੇ ਫੁੱਲ ਮਾਨਤਾਨ, ਫੁੱਲ ਮਾਨਤਾਨ।
ਹਾਂਜੀ, ਮਾਲ ਤਾਂ ਪੂਰਾ ਕਰਾਂਗੇ।
ਹੁਣ ਜੇ ਮਾਨਤਾਨ ਆਇਆਂ ਦਾ ਵੀ ਪੂਰਾ ਕਰਾਂਗੇ ਤੇ ਬਾਈ ਕਹਿੰਦਾ।
ਹਾਂਜੀ,
ਤੇ ਅਗਲਾ ਇੱਕ ਹੋਰ ਜੌਂਡੀਅਰ ਦਿਖਾ ਦਈਏ।
ਜੌਂਡੀਅਰ ਆ ਗਿਆ ਜੀ ਅੱਗੇ ਇੱਕ ਹੋਰ।
ਤੇ ਹਰੇ ਸੂਟ ਨਾਲ ਦਾ ਜੌਂਡੀਅਰ, ਜਿਹਦਾ ਤੜਕੇ ਬਗਾਨਾ ਗੇਅਰ ਮਾਰਦਾ, ਪੂਰਾ ਮਸ਼ਹੂਰ ਗਾਣਾ ਹੋਇਆ ਸੀ।
ਹਾਂ,
ਜੌਂਡੀਅਰ ਵੀ ਪੂਰਾ ਮਸ਼ਹੂਰ ਰਿਹਾ ਕਹਿੰਦੇ ਟਰੈਕਟਰ।
ਜੌਂਡੀਅਰ ਦਾ ਪੂਰਾ ਮਸ਼ਹੂਰ ਹੈ ਜੀ, ਸਰਦਾਰੀ ਹੈ ਜੀ ਇਹ ਤਾਂ।
ਠੀਕ ਹੈ ਜੀ, ਫੁੱਲ ਟੌਪ ਮਾਡਲ ਚ ਆ ਗਿਆ। ਠੀਕ ਹੈ ਜੀ। ਤੇ ਇਹ ਕਿੰਨੇ ਮਾਡਲ ਲੱਭੀ ਤੇ ਕਿੰਨੇ ਘੰਟੇ ਚੱਲੇ ਹੋਏ ਤਕਰੀਬਨ?
ਇਹ 2021, ਇਹ 5-600 ਘੰਟਾ ਹੀ ਚੱਲਿਆ ਹੋਇਆ ਇਹ ਵੀ।
ਇਹ ਵੀ 5-600 ਘੰਟੇ ਚੱਲੇ ਹੋਏ, ਜ਼ਿਆਦਾਤਰ ਘੱਟ ਚੱਲੇ ਹੋਏ।
ਹਾਂ, ਆਪਣੇ ਕੋਲ ਜ਼ਿਆਦਾਤਰ ਘੱਟ ਚੱਲੀ ਆਉਂਦੇ ਹੈਗੇ,
ਤੇ ਜਿਵੇਂ ਆਣੇ ਕਹ ਦਈਏ ਕੋਕਾ ਪੀਸ,
ਕੋਕਾ ਪੀਸ ਫੁੱਲ ਟੌਪ ਵਾਲੇ।
ਫੁੱਲ ਟੌਪ ਵਾਲੇ।
ਹਾਂਜੀ
ਤੇ ਬਈ ਹੁਣ ਇੰਜਨ ਗੇਅਰ ਦੀ ਅਗਲਾ ਕਈ ਵਾਰ ਕਹਿ ਦਿੰਦਾ ਕਿ ਇੰਜਨ ਗੇਅਰ ਦੀ ਗਾਰੰਟੀ ਨਹੀਂ ਦਿੰਦੇ। ਇੰਜਨ ਗੇਅਰ ਦੀ ਤਾਂ ਗਾਰੰਟੀ ਆ ਬਸ ਜਦੋਂ।
ਹਾਂਜੀ, ਬਾਕੀ ਇੰਜਨ ਗੇਅਰ ਦੀ ਗਾਰੰਟੀ ਜੀ ਜਿੰਨਾ ਚਿਰ ਸਾਡੇ ਕੋਲ ਖੜਾ ਓਨਾ ਚਿਰ ਫੁੱਲ ਆ।
ਠੀਕ ਹੈ ਜੀ।
ਬਾਕੀ ਇਹ ਮਸ਼ੀਨਰੀ ਆ, ਇਹਦਾ ਕੋਈ ਹਾਂ ਹਾਂਜੀ,
ਠੀਕ ਹੈ, ਕੋਈ ਕੈਂਟਾ ਕੈਟੋਲ ਜਿਵੇਂ ਆਪਾਂ ਕਹਿ ਦਿੰਦੇ ਕਿ ਇਹ ਤੋਂ ਬਾਅਦ ਚ ਇੱਕ ਵਾਰੀ ਆਓ, ਚਲਾ ਕੇ ਬਾਹ ਕੇ ਲੈ ਕੇ ਜਾਓ।
ਚਲਾ ਕੇ ਬਾਕੀ ਕਿੰਨੀ ਮਰਜ਼ੀ ਤਸੱਲੀ ਕਰੋ, ਕਿਉਂ ਇਹ ਮਸ਼ੀਨਰੀ ਹੈ ਜੀ, ਇਹ ਚ ਕਦੋਂ ਨੁਕਸ ਪੈ ਜੇ, ਇਹ ਤਾਂ ਨਵੇਂ ਚ ਵੀ ਪੈ ਜਾਂਦੇ ਆ।
ਠੀਕ ਹੈ। ਠੀਕ ਹੈ। ਤੇ ਕਾਗਜ਼ ਪੱਤਰਾਂ ਦੀ ਲੱਭੀ?
ਕਾਗਜ਼ ਪੱਤਰਾਂ ਦੀ ਅਸੀਂ ਬੈਠੇ ਆ।
ਕਾਗਜ਼ ਪੱਤਰ ਜਿੰਨਾ ਟਾਈਮ ਟਰੈਕਟਰ ਹੈਗਾ ਓਨਾ ਟਾਈਮ ਬੈਠੇ।
ਹਾਂ, ਅਸੀਂ ਬੈਠੇ ਆ, ਤੁਹਾਡੇ ਨਾਮ ਹੋਣ ਤੱਕ ਦੀ ਗਾਰੰਟੀ ਸਾਡੀ ਹੈ ਕਾਗਜ਼ ਪੱਤਰ ਦੀ।
ਠੀਕ ਠੀਕ ਆ ਬਾਈ ਜੀ। 21 ਮਾਡਲ ਹੈਗਾ ਤੇ ਕੀ ਡਿਮਾਂਡ ਲੱਭੀ ਇਹਦੀ?
ਹਾਂਜੀ, ਇਹਦੀ 7,80,000। 80।
7,80,000।
ਹਾਂਜੀ
ਠੀਕ ਆ ਬਾਈ ਜੀ। ਤੇ ਅਗਲਾ ਸੋਨਾਲੀਕਾ ਦਿਖਾ ਦਈਏ। ਹੁਣ ਤਿੰਨ ਨੀਲੇ ਨੂੰ ਮੋਰ ਖੜੇ ਨੇਗੇ, ਇਹਨਾਂ ਚੋਂ ਲੱਭੀ ਮੇਰੀ ਗੱਲ ਸੁਣ ਲਾ, ਵੀਡੀਓ ਮੇਰੀ ਦੇਖ ਕੇ ਆਉਣਗੇ 20,000 ਰੁਪਏ ਦਾ ਡਿਸਕਾਊਂਟ ਕਰ ਦੋ।
ਹਾਂਜੀ ਹਾਂਜੀ, ਚਲੋ ਫਿਰ ਆ ਕੇ ਨਾ ਬੰਦਾ ਕੋਈ ਕਹੇ ਡਿਸਕਾਊਂਟ ਕਰਤਾ ਵੀ ਜ਼ਿਆਦਾ।
ਠੀਕ ਆ।
ਜਿਵੇਂ ਹੁਣ ਇਹਦਾ ਰੇਟ ਹੈਗਾ 4,85,000, ਠੀਕ ਹੈ, 4,65,000 ਦਾ ਰਹਿ ਗਿਆ।
ਹਾਂਜੀ ਬਸ, ਪਰ ਇਹ ਨੈਟ ਰਹਿ ਗਿਆ ਹੁਣ, ਬੰਦਾ ਆ ਕੇ ਨਾ ਕੁਛ ਕਹੇ।
ਠੀਕ ਹੈ, ਨੈਟ ਰਹਿ ਗਿਆ। ਇਹ ਤੋਂ ਬਾਅਦ ਚ ਮਾਨਤਾਨ ਕਰਾਉਣਾ ਤੁਹਾਡੀ ਮਰਜ਼ੀ ਹੈ ਬਾਈ।
ਹਾਂ, ਹੁਣ ਮਾਨਤਾਨ ਪੂਰਾ ਫੁੱਲ ਹੀ ਕਰਤਾ।
ਠੀਕ ਹੈ ਜੀ, ਤੇ ਠੀਕ ਹੈ ਜੀ। ਤੇ HDM ਵਾਲਾ, ਘੱਟ ਖਰਚੇ ਵਾਲਾ, RX ਵਾਲਾ, ਡਬਲ ਡਿਸਟ੍ਰੀਬਿਊਟਰ ਵਾਲਾ, 14 ਦੇ ਟਾਇਰਾਂ ਵਾਲਾ, 14 ਦੇ ਟਾਇਰਾਂ ਚ ਹੈਗਾ।
ਹਾਂ, ਡਬਲ ਡਿਸਟ੍ਰੀਬਿਊਟਰ ਵਾਲਾ। ਹਾਂ ਜੀ ਹਾਂ।
ਤੇ ਕਿੰਨੇ ਮਾਡਲ ਸੀਗੇ ਜੀ?
ਇਹ 17 ਹਾਂਜੀ, ਨਗਦ ਕੈਸ਼ ਦਾ।
17 ਮਾਡਲ ਹੈਗਾ ਤੇ ਨਗਦ ਕੈਸ਼ ਦਾ ਜੀ। ਠੀਕ ਹੈ ਜੀ। ਤੇ ਜਿਹੜੇ ਬਾਕੀ ਲੱਭੀ,
ਕੋਈ ਤੁਹਾਨੂੰ ਨਾ ਕਰਾਉਣ ਵੇਲੇ ਦਿੱਕਤ ਆਉਣੀ, ਕੋਈ 35 ਨੰਬਰ ਫਾਰਮ ਕੁਛ ਨਹੀਂ ਲੋੜ, ਸਿੱਧਾ ਜਾ ਕੇ ਕਾਗਜ਼ ਦੋ, ਤੁਹਾਡੇ ਨਾਮ ਆ ਗਿਆ।
ਠੀਕ ਹੈ ਲੱਭੀ, ਜਿਹੜੇ ਆਪਣੇ ਕੋਲੇ ਦੂਜੇ ਹੋਰ ਟਰੈਕਟਰ ਨੇਗੇ ਜਿੰਨੇ ਵੀ, ਠੀਕ ਹੈ, ਤੇ ਇਹਨਾਂ ਤੇ ਲੋਨ ਵਗੈਰਾ ਜਾਂ ਆਪਣਾ ਪਹਿਲਾਂ ਕਲੀਅਰ ਹੋਇਆ ਹੁੰਦਾ ਸਾਰਾ?
ਹਾਂਜੀ ਹਾਂ, ਪਹਿਲਾਂ ਲੋਨ ਕਲੀਅਰ ਹੋਊਗਾ, 35 ਨੰਬਰ ਫਾਰਮ, ਬੈਂਕ ਦੀ ਸਟੇਟਮੈਂਟ ਤੁਹਾਨੂੰ ਮਿਲੂਗੀ।
ਠੀਕ ਹੈ ਜੀ,
ਤੇ ਜੇ ਤੁਸੀਂ ਦੁਬਾਰੇ ਲੋਨ ਕਰਾਉਣਾ, ਉਹ ਤੁਹਾਡੇ ਕੋਲ ਆਪਣੇ ਕੋਲ ਸੁਵਿਧਾ ਹੈਗੀ ਹੈਗੀ, ਆਪਾਂ ਲੋਨ ਕਰਾ ਕੇ ਦੇ ਦਾਂਗੇ।
ਠੀਕ ਹੈ,
ਤੇ ਬਾਕੀ ਜੇ ਬੰਦੇ ਨੇ ਆਪ ਕਰਾਉਣਾ, ਆਪ ਵੀ ਕਰਾ ਸਕਦਾ।
ਆਪ ਹੀ ਕਰਵਾ ਸਕਦੇ ਹੋ।
ਹਾਂ
ਠੀਕ ਹੈ, ਟਰੈਕਟਰ ਵੀ ਕੱਟ ਲਓਗੇ ਪਰ ਟੌਪ ਮਾਡਲ।
ਹਾਂ, ਕੱਟਾਂਗੇ ਕੱਟਾਂਗੇ ਕੱਟਾਂਗੇ, ਟੌਪ ਛੋਟਾ ਜਿਹੜਾ ਮਰਜ਼ੀ ਹੋਊਗਾ ਉਹ ਕੱਟ ਲਾਂਗੇ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਅੱਗੇ, ਠੀਕ ਹੈ ਜੀ, ਤੇ ਆ ਹੈਗਾ PB 29 ਮੋਗੇ ਦਾ ਨੰਬਰ।
ਗੱਲ ਕਰ ਜ਼ਿਆਦਾਤਰ ਪੰਜਾਬ ਨੰਬਰ। ਮੋਗੇ ਦਾ ਜੀ।
ਠੀਕ ਹੈ ਜੀ। ਤੇ ਇਹ ਕਿੰਨੇ ਮਾਡਲ ਲੱਭੀ?
ਇਹ 14।
14 ਮਾਡਲ ਹੈਗਾ ਤੇ ਆਲ ਓਰੀਜਨਲ ਹੀ ਹੈਗਾ।
ਹਾਂਜੀ,
ਠੀਕ ਹੈ ਜੀ, ਲੈ ਵੀ ਆਲ ਓਰੀਜਨਲ ਹੈਗਾ ਤੇ
ਮਾੜਾ ਮੋਟਾ ਜਿਵੇਂ ਆਹ ਚੀਜ਼ਾਂ ਮਾੜੀ ਮੋਟੀ ਤਾਂ ਉਹ ਤਾਂ ਹੁੰਦੀ ਹੈ ਜੀ।
ਠੀਕ ਹੈ, ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਕਿ ਬੰਪਰ ਤਾਂ ਪੇਂਟ ਹੋ ਹੀ ਜਾਂਦਾ ਹੈਗਾ
ਹਾਂ, ਪਰ ਆ ਉਹ ਕੰਮ ਨਹੀਂ ਹੈਗਾ ਵੀ ਭਰ ਕੇ ਗੰਨ ਲਿਪਤਾ, ਉਹ ਨਹੀਂ ਹੈਗਾ।
ਵੀ ਰੰਗ ਪਤੰਗ ਵਾਲਾ। ਠੀਕ ਹੈ, ਠੀਕ ਹੈ, ਹੋਲੀ ਖੇਡਣ ਵਾਲਾ ਕੰਮ ਕਰੀਏ ਜਿਹਨੂੰ ਆਪਾਂ।
ਹਾਂ, ਉਹ ਨਹੀਂ ਹੈਗਾ ਜੀ।
ਠੀਕ ਹੈ ਜੀ। ਤੇ ਟਾਇਰ ਟੱਪੇ ਦੀ ਗੱਲ ਕਰੀਏ ਇਹਦੇ ਲਈ
ਟਾਇਰ ਟੱਪੇ ਇਹਦੇ 95 ਪੈਸੇ ਜੀ,
95 ਪੈਸੇ ਤੇ 14 ਦੇ ਟਾਇਰਾਂ 'ਚ ਕਿ 16 ਦੇ?
16 ਦੇ ਚ।
16 ਦੇ ਟਾਇਰਾਂ 'ਚ ਹੈਗਾ।
ਹਾਂਜੀ,
ਠੀਕ ਹੈ ਜੀ। ਤੇ 14 ਮਾਡਲ ਹੈਗਾ ਤੇ ਕੀ ਡਿਮਾਂਡ ਲੱਭੀ ਇਹਦੀ?
ਇਹਦੀ 4,25,000 ਜੀ।
4,25,000, 4,05,000। ਠੀਕ ਹੈ, ਇਹ ਤੁਹਾਡੇ ਮੇਰੇ ਵਾਲੀ ਡਿਮਾਂਡ ਹੋ ਗਈ, ਦੇਣ ਵਾਲਾ ਰੇਟ ਹੋ ਗਿਆ।
ਉਹ ਤੁਹਾਡੇ ਵਾਲੀ ਡਿਮਾਂਡ ਹੋ ਗਈ, ਉਹ ਦੇਣ ਵਾਲਾ ਰੇਟ ਹੋ ਗਿਆ। ਹਾਂਜੀ
ਠੀਕ ਹੈ ਬਾਈ ਜੀ। ਤੇ ਅੱਗੇ ਹੈਗਾ ਸੋਨਾਲੀਕਾ DI RX ਦਾ, ਇਹ ਵੀ 16 ਦੇ ਟਾਇਰਾਂ 'ਚ ਹੈਗਾ ਵੀ, 16 ਦੇ ਟਾਇਰਾਂ 'ਚ।
ਹਾਂਜੀ, ਇਹ ਵੀ 16 ਦੇ ਟਾਇਰਾਂ 'ਚ।
ਟਾਇਰ ਟੱਪਿਆਂ ਦੀ ਗੱਲ ਕਰੀਏ ਇਹਦੀ।
ਟਾਇਰ ਇਹਦੇ 65 ਪੈਸੇ ਮੂਰਲੇ, ਹਾਂ ਮਗਰਲੇ 65 ਪੈਸੇ ਆ, ਮੂਰਲੇ 80 ਪੈਸੇ।
ਠੀਕ ਹੈ ਜੀ, ਨਾਲ ਦੇ ਠੀਕ, ਮੂਰਲੇ 80 ਪੈਸੇ ਹੈਗੇ ਤੇ ਫੁੱਲ ਟੌਪ ਮਾਡਲ ਆ ਗਿਆ ਸਿਕੰਦਰ HDM ਘੱਟ ਖਰਚੇ ਵਾਲਾ।
ਹਾਂ ਜੀ ਹਾਂ, ਹਾਂ ਜੀ ਹਾਂ,
ਠੀਕ ਹੈ ਬਾਈ ਜੀ। ਤੇ ਬਾਕੀ ਕੰਡੀਸ਼ਨ ਚੈੱਕ ਵੀ ਕਰ ਲਓ। ਇੱਕ ਸਿਕੰਦਰ ਬਾਈ ਆਪਣਾ ਸਿਕੰਦਰ ਸਿੰਘ ਪੁਰਜਰੀ।
ਹਾਂ
ਠੀਕ ਹੈ ਜੀ। ਤੇ 18 ਮਾਡਲ ਆ, PV 8 number ਹੈਗਾ।
ਹਾਂ ਜੀ,
ਤੇ ਕੀ ਡਿਮਾਂਡ ਲੱਭੀ ਇਹਦੀ?
ਇਹਦੀ 5,65,000 ਜੀ।
ਠੀਕ ਹੈ ਜੀ। ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਜ਼ਰੂਰ ਕਰ ਲਿਓ। ਆਪਾਂ ਪਹਿਲੇ ਹੀ ਦੱਸਤਾ ਵੀ ਬਾਈ ਇੱਕ ਵਾਰੀ ਆਓ ਤੇ ਆਪਦਾ ਇੰਜਨ ਗੇਅਰ ਦੀ ਤਸੱਲੀ ਕਰਕੇ ਟਰੈਕਟਰ ਲੈ ਜਾਓ।
ਹਾਂਜੀ ਹਾਂ ਜੀ ਹਾਂ, ਕਾਗਜ਼ਾਂ ਦੀ ਸਾਡੀ ਗਾਰੰਟੀ ਹੈ ਤੇ ਪੂਰੀ ਤਸੱਲੀ ਕਰਕੇ, ਜਿੰਨਾ ਚਿਰ ਤੁਹਾਡੀ ਤਸੱਲੀ ਨਹੀਂ ਹੁੰਦੀ ਉਨਾ ਚਿਰ ਤੁਸੀਂ ਗੱਲ ਨਹੀਂ ਕਰ ਸਕਦੇ, ਵੀ ਪੂਰੀ ਤਸੱਲੀ ਕਰਕੇ ਗੱਲ ਕਰ।
ਠੀਕ ਹੈ ਜੀ। ਤੇ ਲੱਭੀ ਜੀ ਉਹਨਾਂ ਚਿਰ ਠੀਕ ਆ, ਜਦੋਂ ਉਰੇ ਟੁੱਟ ਭੱਜ ਗਏ ਉਹ ਸਾਡਾ ਗਾ, ਇਹ ਤੋਂ ਬਾਅਦ ਚ
ਹਾਂ, ਉਹ ਇਦੋਂ ਬਾਅਦ ਚ ਉਹ ਤਾਂ ਜੀ ਮਾਲਕ ਦਾ।
ਇਹ ਤੋਂ ਬਾਅਦ ਚ ਮਾਲਕ ਦਾ।
ਹਾਂ, ਛੇਤੀ ਟੁੱਟਣ ਭੱਜਣ ਵਾਲੇ ਹੈ ਵੀ ਨਹੀਂ ਆਪਣੇ ਕੋਲ, ਝੋਟੇ ਨੇ
ਠੀਕ ਹੈ ਜੀ, ਠੀਕ ਹੈ, ਝੋਟੇ ਟਰੈਕਟਰ ਨੇ ਜਿਵੇਂ ਆਪਾਂ ਕਹੀਏ। ਤੇ ਲੱਭੀ ਜੇ ਆਪਾਂ ਲੈ ਕੇ ਚੱਲੀਏ, ਕੁਝ ਕੁ ਟਰੈਕਟਰ ਇਦਾਂ ਦੇ ਵੀ ਹੁੰਦੇ ਨੇ ਕਿ ਵੀ ਆਧਾਰ ਕਾਰਡ ਲਿਆਓ ਟਰੈਕਟਰ ਲੈ ਜਾਓ, ਸਿਬਲ ਦੇ ਡਿਪੈਂਡ ਕਰਦੇ ਨੇ।
ਹੁੰਦੇ ਆ ਜੀ। ਹਾਂ, ਸਿਬਲ ਤੇ ਡਿਪੈਂਡ ਕਰ।
ਠੀਕ ਹੈ ਬਾਈ ਜੀ, ਲੱਭੀ ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ।
ਹਾਂਜੀ, ਠੀਕ ਹੈ ਜੀ।
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਧੰਨਵਾਦ।